ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਗਿੱਦੜਬਾਹਾ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਬਿਲਕੁਲ ਨੇੜੇ ਰਹਿ ਜਾਂਦਾ ਦੋਸਤੋ ਇਹ ਗਿੱਦੜਬਾਹੇ ਦੇ, ਤੇ ਇਹ ਤੋਂ ਇਲਾਵਾ ਇਹਦੇ ਨੇੜ ਮਲੋਟ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਪੁਰਾਣਾ ਹੀ ਇਹਨਾਂ ਦਾ ਵਪਾਰ ਦਾ ਕੰਮ ਹੈ। ਆਪਾਂ ਦੂਜੀ ਵੀਡੀਓ ਅੱਜ ਬਣਾ ਰਹੇ ਹਾਂ। ਬਹੁਤ ਵਧੀਆ ਪਸੰਦ ਕੀਤਾ ਪਿਛਲੀ ਵੀਡੀਓ ਨੂੰ ਭਰਾਵਾਂ ਨੇ ਤੇ ਉਸੇ ਦੇ ਕਰਕੇ ਇਹਨਾਂ ਨੂੰ ਵਧੀਆ ਰਿਸਪੌਂਸ ਆਇਆ ਤੇ ਅੱਜ ਆਪਾਂ ਦੂਜੀ ਵੀਡੀਓ ਬਣਾਉਣ ਲੱਗ ਪਏ ਹਾਂ। ਨਗ ਅੱਜ ਚਾਰ ਤੁਹਾਨੂੰ ਟੋਟਲ ਦਿਖਾਉਣੇ ਆ, ਜਿਹਦੇ 'ਚ ਇੱਕ ਇਹ ਜਰਸੀ ਵੈੜ ਬਹੁਤ ਸੋਹਣੀ, ਨਰੋਈ ਫੁੱਲ, ਕੱਦ ਜਰਸੀਆਂ ਦੇ ਹਿਸਾਬ ਤੇ ਦੇਖਾਂਗੇ ਚੰਗਾ, ਵੇਲ HF ਗਾਵਾਂ ਜਿੰਨੀ ਹੈ। ਇਹ ਤੋਂ ਇਲਾਵਾ ਦੋ ਇੱਧਰ ਗੱਭਣ ਵਹਿੜਾਂ ਤੁਸੀਂ ਦੇਖੋ ਤੇ ਇੱਕ ਗਾਂ ਜਦੋਂ ਤੱਕ ਵੀਡੀਓ ਤੁਹਾਡੇ ਤੱਕ ਪਹੁੰਚੂਗੀ ਤੇ ਹੋ ਸਕਦਾ ਉਦੋਂ ਨੂੰ ਕਰਮ ਵਾਲੀ ਇਹ ਬੱਚੇ ਨੂੰ ਜਨਮ ਦੇ ਦੇ। ਏਡੀ ਸੋਹਣੀ ਇਹਦੀ ਤਿਆਰੀ ਹੈ ਤੇ ਇੰਨਾ ਹੀ ਸੋਹਣਾ ਇਹਦਾ ਹਵਾਨਾ। ਸ਼ੁਰੂਆਤ ਇਸੇ ਤੋਂ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਪਸੰਦ ਆਉਂਦਾ ਇੱਥੇ ਜ਼ਰੂਰ ਪਹੁੰਚੋ, ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸੋ।
ਸਤਿ ਸ਼੍ਰੀ ਅਕਾਲ ਬਾਈ ਜੀ। ਗੁਰਤੇਜ ਸਿੰਘ ਬਾਈ ਜੀ।
ਗੁਰਤੇਜ ਬਾਈ, ਅੱਜ ਆਪਾਂ ਦੂਜੀ ਵੀਡੀਓ ਬਣਾਉਣ ਲੱਗੇ ਹਾਂ।
ਹਾਂਜੀ ਬਾਈ ਜੀ।
ਪਿਛਲੀ ਵੀਡੀਓ ਤੇ ਸੌਦੇ ਹੋ ਗਏ ਸੀ ਸਾਰੇ?
ਹਾਂਜੀ ਬਾਈ ਜੀ, ਸਾਰੀਆਂ ਵੇਚੀਆਂ ਸੀ।
ਠੀਕ ਹੈ, ਅੱਜ ਸ਼ੁਰੂਆਤ ਇਸ ਤੋਂ ਕਰ ਲੈਂਦੇ ਹਾਂ ਬਾਈ। ਇਹ ਕਿੰਨਵਾਂ ਸੂਆ ਸੂਣ?
ਇਹ ਦੂਜਾ ਸੂਆ ਵੀਰੇ।
ਦਿਨ ਤਾਂ ਮੇਰੇ ਖਿਆਲ ਚ ਤਿਆਰੀ 'ਚ ਹੀ ਹੈ ਨਾ।
ਬਸ ਘੰਟਾ 2 ਘੰਟੇ ਹੀ ਲਊਗੀ ਵੀਰੇ, ਤਿਆਰੀ ਦੀ ਹੈ, ਬਸ ਵੱਟ ਚ ਹੀ ਹੈ ਬੈੜ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਇਹਦੀ ਰੱਖਦੇ?
ਡਿਮਾਂਡ ਬਾਈ ਜੀ 1,10,000 ਰੁਪਇਆ ਇਹਦੀ ਲੈਣ ਦੇਣ।
ਠੀਕ ਹੈ, ਤੋਰ ਕੇ ਬਾਈ ਨੂੰ। ਸੋ ਦੋਸਤੋ ਡਿਮਾਂਡ 1,10,000।
ਹੋਰ ਤਿਆਰੀ ਕਰਮਾਂ ਨੇ ਬਾਈ ਜੀ ਬਹੁਤ ਸੋਹਣੀ ਕਰੀ ਹੈ, ਦੁੱਧ ਵੀ ਬੈੜ ਚੰਗਾ ਪਾ ਦੂਗੀ।
ਤਿਆਰੀ ਦੇਖਿਓ ਕਰਮ ਵਾਲੀ ਦੀ,
26-27 ਲੀਟਰ ਪਹਿਲੇ ਸੂਏ ਬੈੜ ਨੂੰ ਦੁੱਧ ਦਿੱਤਾ ਹੋਇਆ, 30 ਕਿਲੋ ਲਗਭਗ ਦੁੱਧ ਦੇ ਦੂ ਬਾਈ ਇਸ ਵਾਰ।
ਬਹੁਤ ਸੋਹਣੀ ਤਿਆਰ ਹੋਈ ਹੈ ਦੋਸਤੋ, ਤੁਹਾਡੀ ਸੇਵਾ ਨਾਲ ਹੈ ਦੁੱਧ, ਪਰ ਹਵਾਨੇ ਵੱਲੋਂ ਕੋਈ ਕਮੀ ਨਹੀਂ। ਮੈਂ ਜੋ ਹੋਰ ਖਾਸ ਇਹਦੇ 'ਚ ਦੇਖ ਰਿਹਾ ਵੀ ਇਹਦਾ ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ।
ਪੂਰੀ ਬਾਈ ਚੁਆਈ ਚ ਵੀ ਬੜੀ ਚੰਗੀ ਲੱਗੀ ਆ।
ਠੀਕ ਹੈ,
ਇਸ ਤਰ੍ਹਾਂ ਵੀ ਆਪਾਂ ਹੁਣ ਚੇਪਾ ਮਾਰ ਕੇ ਲਿਆਏ, ਬਹੁਤ ਵਧੀਆ ਥਣ ਆ ਵੀਰੇ।
ਸੋ ਚੰਗੀ ਚਵਾਈ ਦੀ ਹੈ। ਹੁਣ ਥੋੜਾ ਦਰਦ ਦੇ ਵਿੱਚ ਪਸ਼ੂ ਹੁੰਦਾ ਨੇੜ ਆ ਕੇ, ਉਹਦੇ ਕਰਕੇ ਥੋੜਾ ਜਿਹਾ ਇਹ ਤੁਰਨਾ ਪਸ਼ੂ ਪਸੰਦ ਨਹੀਂ ਉਵੇਂ ਕਰਦਾ। ਹਵਾਨਾ ਤੁਸੀਂ ਦੇਖੋਗੇ ਕਾਫੀ ਫਿਟਿੰਗ ਵਾਲਾ, ਪੂਰਾ ਤਣਿਆ ਹੋਇਆ ਪੱਟਾਂ ਦੇ ਸੰਨ 'ਚ ਹਵਾਨਾ, ਇੰਨਾ ਕਰਮ ਵਾਲੀ ਭਰੀ ਬੈਠੀ ਹੈ। ਹਜੇ ਘੰਟਾ ਲਊਗੀ ਸੂਣ 'ਚ ਤੇ ਘੰਟੇ 'ਚ ਹੋਰ ਇਹਨੇ ਭਰ ਜਾਣਾ ਹਵਾਨਾ। ਤੁਸੀਂ ਹਵਾਨੇ ਤੇ ਨਾੜਾਂ ਦੇਖਿਓ,
ਸੀਲ ਠੰਡੀ ਵੀਰੇ ਦੇਖੋ ਪੂਰਾ ਬਹੁਤ ਵਧੀਆ ਫਿਟਿੰਗ ਲੱਗੀ ਹੈ ਬਾਈ ਜੀ ਆਰਡਰ ਦੀ।
ਬਰੀਕ ਬਰੀਕ ਨਾੜਾਂ ਹਵਾਨੇ ਤੇ, ਕੱਲਾ ਕੱਲਾ ਥਣ ਹੱਥੀਂ ਚਵਾਈ ਵਾਲਾ। ਅਗਾੜੀ ਨੋਟ ਕਰ ਲਿਓ, ਕਾਫੀ ਚੰਗੀ ਦਿਸਦੀ ਹੈ। ਨਾੜਾਂ ਹਵਾਨੇ ਦੇ ਉੱਤੇ ਅਗਾੜੀ 'ਚ ਵੀ ਤੁਹਾਨੂੰ ਬਹੁਤ ਸੋਹਣੀਆਂ ਦਿਸਣਗੀਆਂ। ਦੋਨਾਂ ਪਾਸਿਆਂ ਤੋਂ ਬਿਲਕੁਲ ਇੱਕੋ ਜਿਹੇ ਥਣ ਹੈ, ਕਿਤੋਂ ਵੀ ਕੋਈ ਹਵਾਨੇ ਦੇ ਵਿੱਚ ਵਾਧ ਘਾਟ ਨਹੀਂ ਨਜ਼ਰ ਆਉਂਦੀ। ਇਸ ਟਾਈਮ ਦੀ ਤਿਆਰੀ ਦੇਖੋ ਕਰਮ ਵਾਲੀ ਦੀ। 1,10,000 ਰੇਟ ਹੈ। ਜ਼ਰੂਰ ਜਿਹਨੂੰ ਪਸੰਦ ਆਉਂਦੀ ਹੈ ਹਿੰਮਤ ਕਰ ਲਿਓ, ਕਿਉਂਕਿ ਚੰਗਾ ਪਸ਼ੂ ਹਰੇਕ ਪੱਖ ਤੋਂ ਸੋਹਣਾ ਲੱਗੇ ਤਾਂ ਉਹ ਸਬੱਬੀ ਨਿਕਲਣਾ ਹੁੰਦਾ। ਅੱਜ ਇੱਕ ਸੋਹਣੀ ਵਹਿੜ ਤੁਹਾਨੂੰ 1,10,000 ਭਾਅ ਦੇ ਵਿੱਚ ਦਿਖਾ ਰਿਹਾ।
ਦੂਜੇ ਨੰਬਰ ਤੇ ਦੋਸਤੋ ਇੱਕ ਵਾਈਟ ਰੰਗ ਦੀ ਵੈੜ ਬੜੀ ਸੋਹਣੀ ਦਿਸਦੀ ਹੈ, ਇਹਦੀ ਵੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਹਾਂ। ਗੁਰਤੇਜ ਬਾਈ, ਜਿਹੜੀ 2 ਨੰਬਰ ਤੇ ਵੈੜ,
ਇਹ ਪਹਿਲਾ ਸੂਆ ਵੀਰੇ, ਦੋ ਦੰਦ ਦਾ ਬੱਚੀ।
ਦਿਨ ਕਿੰਨੇ ਲਊ?
ਦਿਨ ਬਾਈ ਜੀ ਇਹਦੇ 12 ਕਰਾਂਦੇ ਅੱਜ ਜੀ।
ਅੱਛਾ, ਅੱਜ ਦੇ ਹਿਸਾਬ ਤੇ ਰੇਟ
ਹਾਂ, ਰੇਟ ਬਾਈ ਜੀ ਇਹਦਾ 1,10,000 ਰੁਪਈਆ ਇਹਦਾ ਬੈਡ ਦਾ।
ਠੀਕ ਹੈ,
ਤਿਆਰੀ ਇਹ ਵੀ ਬੱਚੀ ਬਹੁਤ ਸੋਹਣੀ ਕਰੂਗੀ ਬਾਈ ਜੀ, ਢਿੱਲ ਢੁੱਲ ਵੇਖੋ ਕਿਹੋ ਜੀ ਆ, ਹੁਣ ਉਤਰਨਾ ਹੀ ਸਟਾਰਟ ਕਰਿਆ ਹਜੇ ਬੱਚੀ ਨੇ।
ਸਹੀ ਹੈ ਦੋਸਤੋ, ਘੱਟ ਨਹੀਂ ਕਿਸੇ ਵੀ ਵੈੜ ਨਾਲੋਂ। 1,10,000 ਰੇਟ, ਪਰ ਦੋ ਦੰਦ, ਫਿਟਿੰਗ ਵਾਲਾ ਹਵਾਨਾ, ਅੱਜ 12 ਦਿਨਾਂ ਦੀ ਕੱਚੀ ਹੈ। ਮੇਰੇ ਖਿਆਲ 'ਚ ਜੇ ਕੋਈ ਵਿਕਰੀ ਵਾਲਾ ਭਰਾ ਵੀ ਵੇਖ ਰਿਹਾ ਤੇ ਜੇ ਲੈ ਜਾਊਗਾ, ਜਿੰਨੀ ਕੁ ਮੇਰੀ ਸਮਝ ਆ, ਮੈਨੂੰ ਲੱਗਦਾ ਵੀ 2 ਰੁਪਏ ਉਹਨੂੰ ਵੀ ਤਿਆਰ ਹੋ ਕੇ ਕਰਮ ਵਾਲੀ ਦੇਊਗੀ, ਸਹੀ ਸਲਾਮਤ ਅੱਗੇ ਇਹ ਭਰਦੀ ਰਵੇ।
ਤਿਆਰੀ ਕਰ ਬੱਚੀ ਬਹੁਤ ਸੋਹਣੀ ਕਰ ਜੂ ਬਾਈ, ਆਰਡਰ ਦੀ ਚੜਾਈ ਚੜੂਈ ਬਹੁਤ ਵਧੀਆ ਬੈਡ ਦੀ।
ਸਹੀ ਹੈ। ਖੋਲੋ ਵੀਰੇ ਤੋਰ ਕੇ।
ਤੋਰੇ ਵੀਰੇ,
ਸੋ ਦੋਸਤੋ ਇਹ ਪਹਿਲਣ ਦੋ ਦੰਦ ਹੈ, ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ, ਫੇਸ ਦੀ ਬਿਊਟੀ ਬਹੁਤ ਸੋਹਣੀ ਹੈ, ਥਣ ਹੱਥੀਂ ਚੁਆਏ ਵਾਲੇ ਪੂਰੇ ਕੱਢੂਗੀ ਤੇ ਹਵਾਨਾ ਫਿਟਿੰਗ ਵਾਲਾ ਰੱਖੂ, ਥੱਲੇ ਨੂੰ ਨਹੀਂ ਜਾਂਦਾ ਹਵਾਨਾ।
ਥੋੜਾ ਖੁੱਲੀ ਆਈ ਆ ਭਾਈ ਦੀ ਜ਼ਿਆਦਾ ਬਾਈ ਇਸ ਤਰ੍ਹਾਂ ਕਰਕੇ ਆਈ ਵੀ ਅੱਜ ਹੀ ਬੈਡ।
ਠੀਕ ਹੈ। ਉਹ ਇਹ ਚੰਗੇ ਪਸ਼ੂ ਦੀ ਵੈਸੇ ਨਿਸ਼ਾਨੀ ਹੈ, ਜੇ ਖੁੱਲਾ ਪਸ਼ੂ ਆਇਆ, ਨਰੋਆ ਚੰਗਾ ਸੰਭਿਆ, ਉਹਨੇ ਹੀ ਭੱਜਣਾ, ਜਿਹੜਾ ਨਰਮ ਉਹਨੇ ਤੋਂ ਭੱਜਿਆ ਵੀ ਨਹੀਂ ਜਾਂਦਾ। ਸੋ ਲੱਤਾਂ ਮਜ਼ਬੂਤ ਆ ਪੂਰੀਆਂ, ਖੋਲ ਕੇ ਤੁਰਦੀ ਆ ਲੱਤਾਂ ਨੂੰ, ਹਵਾਨਾ ਸਾਰਾ ਹੀ ਫਿਟਿੰਗ ਵਾਲਾ ਹੈ, ਗੁਲਾਬੀ ਰੰਗ ਦਾ ਹਵਾਨਾ। ਹਜੇ ਥੋੜੀ ਜਿਹੀ ਭਲੂਣ ਥੱਲਿਓਂ ਸ਼ੁਰੂ ਕੀਤੀ ਹੈ ਕਰਮਾਂ।
ਹਜੇ ਹੁਣ ਸਟਾਰਟਿੰਗ ਹੀ ਜੀ ਕਰੀ ਹੈ ਵੀਰੇ ਬੱਚੀ ਨੇ, ਜਿਵੇਂ ਬਹੁਤ ਸੋਹਣਾ ਤਿਆਰ ਕਰਨਾ ਆਰਡਰ ਤਾਂ ਇਹਨੇ।
ਸੋ ਦੇਖੋ ਹਵਾਨਾ। ਸੋ ਇਹ 2,20,000 ਦਾ ਜੋੜਾ ਹੋ ਗਿਆ। 3 ਨੰਬਰ ਤੇ ਆਪਾਂ ਇੱਕ ਹੋਰ ਫੁੱਲ ਹਾਈਟ ਲੈਂਥ ਵਾਲੀ ਵੱਛੀ ਦੇਖਦੇ ਹਾਂ। ਗੁਰਤੇਜ ਬਾਈ, ਇਹ ਕਿੰਨਵਾਂ ਸੂਆ?
ਇਹ ਚਾਰ ਦੰਦ ਆ ਵੀਰੇ, ਪਹਿਲਾ ਸੂਆ ਬੱਚੀ।
ਇਹ ਦਿਨ ਕਿੰਨੇ ਲੈ?
ਇਹਦੇ 15 ਦਿਨ ਰਹਿੰਦੇ ਵੀਰੇ ਅੱਜ ਅਜੇ।
ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰਹੂਗੀ?
ਡਿਮਾਂਡ ਵੀਰੇ 1,30,000 ਦੀ ਬੱਚੀ ਦੇ ਦਿਆਂਗੇ, ਫੁੱਲ ਸਾਈਜ਼ ਫੁੱਲ ਵੱਡੀ ਬੱਚੀ ਹੈ ਵੀਰੇ, ਆਪ ਦੇਖ ਲਓ ਆਪ ਹਨਾ ਵੀ ਤਿਆਰੀ ਬੱਚੀ ਬਹੁਤ ਸੋਹਣੀ ਕਰੂਗੀ।
ਸਹੀ,
ਬਾਕੀ ਇਹਦਾ ਰਿਕਾਰਡ ਵੀ ਸਾਰਾ ਵੀਰੇ ਨਹੀਂ ਹੈ ਹਨਾ।
ਠੀਕ ਹੈ। ਤੋਰੀ ਬਾਈ ਨੂੰ। ਦੱਸੋ 1,30,000।
ਤੋਰ ਦੇ ਇੱਕ ਐ ਨਹੀਂ ਵੀਰੇ ਆਪਾਂ ਜੇ ਦੋਂਦੀ ਆ ਤਾਂ ਦੋਂਦੀ ਦੱਸਾਂਗੇ, ਚਾਰ ਦੰਦ ਦਾ ਚਾਰ ਹੀ ਹੋਊਗੀ ਵੀਰੇ।
ਸਹੀ ਹੈ। ਉਹ ਤਾਂ ਜਿਹੜਾ ਵੀਰ ਖਰੀਦਣਾ ਚਾਹੂ ਦੋਸਤੋ ਤੁਸੀਂ ਦੰਦ ਦੇਖ ਲੈਣੇ ਆ ਕੇ।
ਹਾਂਜੀ।
ਚਾਰ ਦੰਦ ਵੈੜ, ਪਹਿਲਾ ਸੂਆ, 15 ਦਿਨਾਂ ਦੀ ਹਜੇ ਕੱਚੀ ਹੈ। 1,30,000 ਰੇਟ, ਫੁੱਲ ਵੱਡੀ ਹੈ, ਫੁੱਲ ਹੀ ਲੰਬਾਈ ਹੈ, ਥਣਾ 'ਚ ਬਿੱਥੀ ਬਹੁਤ ਸੋਹਣੀ ਹੈ, ਪਰ ਹਜੇ ਦਿਨ ਇਹਦੇ ਪਏ ਆ, ਦਿਨ ਇਹਨੇ ਹਜੇ 15 ਲੈਣੇ ਆ।
15 ਦਿਨਾਂ 'ਚ ਵੀਰੇ ਬਹੁਤ ਤਿਆਰੀ ਕਰ ਜੂਗੀ। ਇਹ ਨਹੀਂ ਗੱਲ ਵੀ ਬਾਈ ਬੱਚੀ 2-4 ਦਿਨ ਲਊਗੀ, ਪੂਰੇ 15 ਦਿਨ ਹਜੇ ਰਹਿੰਦੇ ਆ ਬੱਚੀ ਦੇ ਪ੍ਰੋਪਰ ਵੀਰੇ।
ਠੀਕ ਹੈ। ਹਜੇ ਤਾਂ ਕੋਈ ਪੁੜਾ ਤਾਂ ਉੱਤੋਂ ਨਵਾਇਆ ਵੀ ਨਹੀਂ ਮਾੜਾ ਮੋਟ ਵੀ, ਬਾਕੀ ਹਵਾਨਾ ਵੀ ਫਿਟਿੰਗ ਵਾਲਾ ਰੱਖੂਗੀ।
ਆਰਡਰ ਤਾਂ ਵੀਰੇ ਬਹੁਤ ਸੋਹਣਾ ਕਰਨਾ ਇਹਨੇ, ਫਿਟਿੰਗ ਵਾਲਾ ਪੂਰਾ ਅੱਗੇ ਪਿੱਛੇ।
ਸੋ 1,30,000 ਇਹਦੀ ਡਿਮਾਂਡ। 3.5 ਲੱਖ ਦੱਸੋ ਤਿੰਨ ਗਾਵਾਂ ਦਾ ਬਣ ਗਿਆ। ਤੇ ਇਹ ਮੰਨੋ ਵੀ ਜੇ ਆਪਾਂ ਰੁੱਤ 'ਚ ਜਿਹੜੇ ਸਿਆਲੂ ਰੁੱਤ ਆਉਂਦੀ ਹੈ ਉਦੋਂ ਦੋ ਗਾਵਾਂ ਜਿਹੜੀਆਂ ਆਉਣਗੀਆਂ ਮੇਰੇ ਖਿਆਲ 'ਚ, ਤੇ ਅੱਜ ਇਹ ਤਿੰਨ ਬਣਦੀਆਂ। ਜੇ ਕੋਈ ਵੀਰ ਫਾਰਮ ਦੀ ਸ਼ੁਰੂਆਤ ਕਰਨੀ ਚਾਹੁੰਦਾ, ਕੇਅਰ ਚੰਗੀ ਕਰ ਲਓਗੇ, ਦੁੱਧ ਵੀ ਕਰਮ ਵਾਲੀਆਂ ਬਹੁਤ ਸੋਹਣਾ ਪਾਉਣਗੀਆਂ। ਬਾਕੀ ਜੇ ਤਿੰਨੇ ਦੋ ਵੀ ਵੱਛੀਆਂ ਦੇ ਦੇਣ ਤਾਂ ਪੰਜ ਨਾਗ ਹੋ ਜਾਣਗੇ ਇੱਕ ਘਰ ਦੇ ਵਿੱਚ। ਇੱਕ ਜਰਸੀ ਵੀ ਬਾਈ ਕੋਲ ਮੌਜੂਦ ਅੱਜ।
ਇਹ ਵੀਰੇ ਪਹਿਲਾ ਸੂਆ ਇਹ ਬੱਚੀ, ਹਾਂ ਤੇ ਚਾਰ ਦੰਦ ਹੀ ਇਹ ਆ ਮੂੰਹੋਂ।
ਇਹ ਕਿੰਨੇ ਦਿਨ ਲੈ ਸਕਦੀ ਹੈ ਬਾਈ?
ਇਹਦੇ ਵੀਰੇ ਅੱਜ ਲਿਖਤੀ ਰੂਪ ਚ 9 ਦਿਨ ਪਏ ਆ ਹਜੇ।
ਠੀਕ ਹੈ।
ਹਾਂਜੀ।
ਅੱਛਾ, 9 ਦਿਨ ਬਾਕੀ ਹੈ, ਇਹਦਾ ਰੇਟ ਅੱਜ ਦਾ ਕੀ ਰਹੂਗਾ ਬਾਈ?
ਰੇਟ ਵੀਰੇ ਇਹਦਾ 95,000 ਰੁਪਇਆ ਲੈਣ ਦੇਣਾ ਅੱਜ ਦਾ।
ਤੋਰੀ ਬਾਈ। ਸੋ ਦੋਸਤੋ ਰੇਟ ਅੱਜ ਦਾ 95,000 ਹੈ।
ਸਿੱਧੀ ਲੈ ਜੀ ਬਈ ਇੱਧਰ। ਬਹੁਤ ਸੋਹਣੀ ਜਰਸੀ ਹੈ, ਪੂਰੀ ਹਾਈਟ ਹੈ ਜਰਸੀਆਂ ਚੋਂ ਤੇ ਪੂਰੀ ਲੰਬਾਈ ਹੈ। ਢਾਂਚੇ ਦੀ ਚੌੜਾਈ ਉੱਤੋਂ ਦੇਖ ਲਓ। ਇਹ ਪਹਿਲਣ ਚਾਰ ਦੰਦ ਵੈੜ, ਜਰਸੀ ਬਰੀਡ, ਫਿਟਿੰਗ ਵਾਲਾ ਹਵਾਨਾ।
ਅਡਰ ਵੀ ਵੀਰੇ ਪੂਰਾ ਚੌੜਾ ਕਰੂਗੀ, ਐ ਨਹੀਂਗਾ ਵੀ ਪੱਟਾਂ ਤੋਂ ਭੀੜੀ ਜੀ ਹੋਊਗੀ ਵੱਛੀ ਹੈ ਨਾ, ਕਿਰਨੇ ਬਰੀਕ ਬਰੂਕ ਥੱਲਿਓਂ ਬਹੁਤ ਜ਼ਿਆਦਾ।
ਸਹੀ, ਉਹ ਤਾਂ ਤੋਰ ਨੋਟ ਕਰ ਲਿਆ ਕਰੋ ਦੋਸਤੋ, ਜਿਹੜੀਆਂ ਹਵਾਨਾ ਭੀੜਾ ਰੱਖਦੀਆਂ ਉਹਨਾਂ ਦੀਆਂ ਖੁੱਚਾਂ ਵੀ ਭਿੜਨ ਲੱਗ ਜਾਂਦੀਆਂ।
ਨਾ ਇਹ ਉੱਪਰੋਂ ਵੀਰੇ ਪਤਲੀ ਜੀ ਆ, ਪੂਰੀ ਚੌੜਾਈ ਵਾਲੀ ਵੱਛੀ ਆ।
ਸੋ 95,000 ਚ ਇਹ ਜਰਸੀ ਮਿਲ ਜਾਣੀ ਹੈ ਤੁਹਾਨੂੰ। ਹਵਾਨੇ ਤੇ ਨਾੜਾਂ ਇਹਦੇ ਵੀ ਬਹੁਤ ਸੋਹਣੀਆਂ। ਬਾਕੀ ਫੇਸ ਤੁਸੀਂ ਇਹਦਾ ਦੇਖ ਲਓ, ਪਿਓਰ ਜਰਸੀ ਨਸਲ, ਬਹੁਤ ਸੋਹਣਾ ਰੰਗ, ਜਿਹਦੀ ਪ੍ਰੋਪਰ ਮੰਗ ਜਰਸੀ ਦੀ ਰਹਿੰਦੀ ਹੈ, ਜਿਹੜੇ ਕਲਰ ਦੀ ਉਸੇ ਰੰਗ ਦੇ ਵਿੱਚ ਹੈ। ਤੇ ਹਵਾਨਾ ਹੁਣ ਫੇਰ ਦੇਖੋ ਤੁਸੀਂ, ਹਜੇ ਦਿਨ ਪਏ ਆ, ਹਜੇ ਕੋਈ ਤੋਂ ਵੀ ਢਿੱਲਾਪਣ ਇਹਦੀ ਬਾਡੀ 'ਚ ਨਹੀਂ ਆਇਆ।
ਦੇਖੋ ਵੀਰੇ ਕਿਵੇਂ ਬਰੀਕ ਬਰੂਕ ਆ ਥੱਲਿਓਂ ਵੱਛੀ, ਪੂਰਾ ਵਧੀਆ ਅਡਰ ਬਣਾਉਣਾ ਨੇ,
ਸੋ ਅਗਾੜੀ ਇਹਦੀ ਇਧਰੋਂ ਦੋਸਤੋ ਦੇਖ ਸਕਦੇ ਹੋ ਤੁਸੀਂ।
ਅੱਗੇ ਪਿੱਛੇ ਪੂਰਾ ਅਡਰ ਕਰੂ ਵੀਰੇ।
ਸੋ ਚੰਗਾ ਢਾਂਚਾ, ਸੋਹਣੀ ਜਰਸੀ ਤੁਸੀਂ ਦੇਖੋ, ਜਿਹੜੀ ਜਰਸੀ ਬਰੀਡ ਦੀ ਇੱਕ ਵੱਛੀ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਇਲਾਵਾ ਜਿਹੜੀਆਂ HF ਦਿਖਾਈਆਂ, ਤੁਸੀਂ ਆ ਕੇ ਕੋਲੋਂ ਦੇਖ ਲਿਓ। ਫਿਲਹਾਲ ਜੇ ਮੈਂ ਆਪਦਾ ਰਿਵਿਊ ਦੇਵਾਂ ਤਾਂ ਸੋਹਣੀਆਂ ਵਹਿੜਾਂ ਲੱਗੀਆਂ ਤੇ ਰੇਟ ਵੀ ਜਿਹੜੇ ਉਹ ਵਹਿੜਾਂ ਦੇ ਹਿਸਾਬ ਤੇ ਬਿਲਕੁਲ ਜਾਇਜ਼ ਲੱਗਦੇ ਆ। ਇਹਦੇ ਚੋਂ ਥੋੜਾ ਬਹੁਤਾ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ, ਮਾਣ ਤਾਣ ਭਰਾ ਕਰ ਦੂਗਾ। ਤੁਸੀਂ ਆ ਕੇ ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਜਿਹਨੇ ਬਿਲਕੁਲ ਤਿਆਰੀ ਵਾਲੀ ਗਾਂ ਦੇਖਣੀ ਆ ਤਾਂ ਬੜੀ ਸੋਹਣੀ ਗਾਂ ਇਸ ਟਾਈਮ ਤੁਹਾਨੂੰ ਤਿਆਰੀ ਦੇ ਵਿੱਚ ਨਜ਼ਰ ਆਊਗੀ। ਤੁਸੀਂ ਇਹਦੇ ਬਾਰੇ ਵੀ ਗੱਲ ਬਾਈ ਨਾਲ ਕਰ ਸਕਦੇ ਹੋ। ਨਾ ਤਾਂ ਥਣਾਂ 'ਚ ਕੋਈ ਕਮੀ ਹੈ ਤੇ ਨਾ ਹਵਾਨੇ 'ਚ। ਜਿੰਨਾ ਹਵਾਨਾ ਸੋਹਣਾ ਓਨੇ ਹੀ ਸੋਹਣੇ ਥਣ। ਆਸ ਹੈ ਵੀ ਸੋਹਣਾ ਦੁੱਧ ਦੇਊਗੀ। ਧੰਨਵਾਦ ਵੀਡੀਓ ਦੇਖਣ ਲਈ।